ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤਰੀਕ ਹੈਗੀ ਆ ਤੇਰਾਂ। ਰਾਤ ਆਪਾਂ ਆਏ ਸੀਗੇ ਤੇ ਦੋ ਵਜੇ ਆਪਾਂ ਇੱਥੇ ਰੋਕਦਾ ਟਰੈਕਟਰ, ਜਿੱਥੇ ਅੱਗੇ ਰੋਕਦੇ ਹੁੰਦੇ ਆ। ਹੋਰ ਬਾਈ, ਤੇ ਆਪਾਂ ਉਹ ਟਰਾਂਸਫਾਰਮ ਦੇ ਕੋਲੇ ਬੈਕ ਕਰਦੇ ਆ ਟਰੈਕਟਰ ਨੂੰ, ਉੱਥੇ ਲਾਉਣੇ ਨਾਲ ਤਾਂ ਬਿਜਲੀ ਦਾ ਹੱਲ ਹੋ ਜੂ ਆਪਣਾ, ਨਾਲੇ ਟਰੈਕਟਰ ਸਾਈਡ ਤੇ ਹੋ ਜੂ।
ਕਿਉਂ ਭੌਂਕੀ ਜਾਂਦਾ?
ਪਹਿਲਾਂ ਹਸਪੀਟਲ ਆ ਬੰਦ ਹੁੰਦਾ ਜਿਹੜਾ ਹਸਪੀਟਲ, ਹੁਣ ਇਹਨਾਂ ਨੇ ਖੋਲਣਾ, ਇਸ ਲਈ ਆਪਾਂ ਸਾਈਡ ਤੇ ਕਰ ਦਈਏ ਤਾਂ ਬਿਹਤਰ ਆ। ਉੱਥੇ ਲਾ ਦਿੰਦੇ ਆਪਾਂ ਟਰਾਂਸਫਾਰਮ ਕੋਲੇ। ਇੱਥੇ ਖੜਾ ਦਾ ਟਰਾਲਾ, ਪ੍ਰਸ਼ਾਦਾ ਛਕ ਕੇ ਆਉਂਦੇ ਆ ਜੀ। ਹੁਣ ਚਾਹ ਚੂ ਛਕ ਕੇ ਆਉਂਦੇ ਆ। ਗਿਆਰਾਂ ਗਿਆਰਾਂ ਸਾਢੇ ਗਿਆਰਾਂ।
ਹਸਪਤਾਲ ਖੁੱਲਾ ਸੀ ਤਾਂ ਇੱਧਰ ਖੜਾ ਦਾ।
ਅੱਗੇ ਹਸਪਤਾਲ ਬੰਦ ਹੁੰਦਾ ਨਾ, ਐ ਕਿ ਕਹਿੰਦੇ ਖੁੱਲਣਾ, ਤੇ ਫਿਰ ਤਾਂ ਹੀ ਸਾਈਡ ਤੇ ਲਾਤਾ ਇੱਧਰ।
ਫਿਰ ਕਈ ਇੱਥੋਂ ਜਿਵੇਂ ਸਾਧਨ ਆਉਂਦੇ ਆ, ਸਕੂਟਰ ਸਕਾਟਰ ਆ ਗਏ ਜਿਵੇਂ ਸਕੂਟਰ ਦਾ ਵੈਸੇ ਲੰਘ ਜਾਣੀ ਸਹੀ ਪਾਸੇ ਕਰਾ ਚੱਲ ਕੋਈ ਨਾ।
ਹਾਂ,
ਹਸਪਤਾਲ ਕਹਿੰਦਾ ਦਵਾਈ ਤਾਂ ਮਿਲਦੀ ਨੀ।
ਚਾਹ ਪੁੱਛੀ ਤੁਸੀਂ ਆ ਗਏ ਮੁੰਡੇ, ਪ੍ਰਸ਼ਾਦਾ, ਚੌਲ ਤੇ ਮਟਰ ਪਨੀਰ। ਕਿਆ ਬਾਤ ਹੈ। ਦੇਖੋ ਦੀ ਸਫਾਈ ਆ। ਅੰਬ ਲੀੜੇ ਲਾਈ ਬੈਠਾ ਆ।
ਆਹ ਵੇਖੋ, ਆ ਆਹ ਵੇਖੋ।
ਥੱਲੇ ਕਰੀ, ਥੱਲੇ ਕਰੀ ਆ, ਆ ਥੱਲੇ ਕਰੀ ਗੋਡਾ।
ਅਰੇ ਓਏ ਓਏ ਜੌਨ ਸੀਨਾ ਇਹ ਬੰਦਾ।
ਹਾਂ, ਅੰਬ
ਗਰਮੀ ਆਈ ਜਾਂਦੀ ਆ।
ਚਿੱਪਾ ਹੁਆ
ਆ ਗਰਮੀ ਆਈ ਜਾਂਦੀ ਆ। ਉੱਤੇ ਲਿਆ ਰੈਸਲਿੰਗ ਵਾਲਾ।
ਚਿੱਪਾ ਹੁਆ ਚਿੱਪਾ ਹੁਆ।
ਨਹਾਣਾ ਵੀ ਆਏ ਪਿਆ, ਕਹਿੰਦਾ ਚਾਰ ਵਜੇ ਮੱਥਾ ਟੇਕ ਕੇ ਆਉਣਾ।
ਵਾਹ, ਐਵੇਂ ਹੀ ਮੇਰਾ ਕੱਲ ਨੂੰ ਗਿਆ ਮੈਂ, ਐ ਝੂਠ ਬੋਲੀ ਨਾ ਬਲੌਕਾ।
ਆਥਣੇ ਕੋਈ ਨੀ, ਆਥਣੇ ਚਾਰ ਵਜੇ ਗਿਆ ਹੋਇਆ ਵੱਜੇ ਨੂੰ।
ਚੱਲ ਗਿਆ ਵਿਰਾਸਤ ਖਾਲਸਾ ਚੱਲ ਗਿਆ ਅੱਜ।
ਦਾਤੀ ਫਰਾ ਲਿਆਉਣਾ ਸੀ ਗਰਮੀ।
ਹਾਂ, ਵਿਰਾਸਤ ਖਾਲਸਾ ਚੱਲਦੇ ਆ, ਇੱਕ ਨੈਣਾ ਦੇਵੀ ਚੱਲਦੇ ਆ।
ਹਾਏ ਰੋਟੀ ਨੈਣ
ਠੀਕ ਆ ਜੀ।
ਰਾਸਤੇ ਖਾਲਸਾ ਜਾਣਾ ਅੱਜ ਤੇ ਨੈਣਾ ਦੇਵੀ ਜਾਣਾ ਨਾ, ਜਾਣਾ ਨੈਣਾ ਦੇਵੀ?
ਆ ਖਾਈਏ ਧਰਮੇ ਆ ਚੀਜ਼ ਖਾਈ ਆ।
ਨੈਣਾ ਦੇਵੀ ਵੀ ਜਾਣਾ।
ਜਾਈ ਖੜੇ ਆ।
ਟਰਾਲੇ ਕੋਲੇ ਬਾਈਆਂ ਦੀ ਵਰਨਾ ਖੜੀ ਤੇ ਸਟਾਰਟ ਨਹੀਂ ਹੋ ਰਹੀ। ਏਸੀ ਚਲਾ ਕੇ ਬੈਠ ਰਹੇ, ਉਹ ਸੁੱਤਾ ਮਾਰ ਗਈ ਬੈਟਰੀ। ਇੰਨੇ ਧੱਕਾ ਧੁੱਕਾ ਲਾਈ ਜਾਂਦੇ ਆ। ਛਕ ਲਿਆ ਤੇ ਨਹਾਣ ਚੱਲੇ ਹੁਣ ਮੁੰਡੇ ਹੈ ਇਸ਼ਨਾਨ ਕਰਨ। ਹੈ ਰਵੀ, ਕੀ ਟਾਈਮ ਹੋ ਗਿਆ?
ਹੂੰ ਇਸ਼ਨਾਨ ਕਰਕੇ ਆਉਣੇ, ਸਾਢੇ ਬਾਰਾਂ ਹੋ ਗਏ।
ਰਾਤ ਨੂੰ ਲੇਟ ਵਾਲੀ ਆਈ ਨਾ, ਢਾਈ ਤਿੰਨ ਵਜੇ ਸੁੱਤੇ ਆ ਕੇ, ਤਾਂ ਇਸ਼ਨਾਨ ਕਰਦੇ ਜਾ ਕੇ। ਇਹ ਆ ਗਏ ਇਸ਼ਨਾਨ ਕਰਕੇ ਸਾਰੇ ਮੁੰਡੇ ਤੇ ਵਿਰਾਸਤ ਖਾਲਸਾ ਜਾਣਾ ਹੁਣ ਆਪਾਂ। ਵਿਰਾਸਤ ਖਾਲਸਾ ਜਾਂਦੇ ਆ, ਪੰਦਰਾਂ ਵੀਹ ਮਿੰਟ ਤੱਕ ਥੋੜੀ ਜਿਹੀ ਰੈਸਟ ਕਰ ਲਈਏ ਹਨਾ।
ਨਹੀਂ, ਹਲੇ ਮੜਾ ਨਾ ਡਾਊਨ
ਤੇ ਉਧਰ ਅੰਬ ਨੀਕਰਾਂ ਸੁੱਕਣੇ ਪਾਈ ਜਾਂਦਾ,
ਦਿਖਾਈ ਮੜਾ ਚੰਬ।
ਅੰਬ ਇੱਧਰ ਤਾਂ ਚੜਿਆ ਵਾ। ਹਾਂਜੀ, ਇਸ਼ਨਾਨ ਕਰਕੇ ਰੈਡੀ ਆ ਸਾਰੇ।
ਆਪਣੇ ਨਾਲ ਖਾਲੀ ਮੈਂ ਤਾਂ।
ਤੇ ਕਿੱਧਰ ਨੂੰ ਬਾਈ ਜੀ?
ਵਿਰਾਸਤ ਖਾਲਸਾ ਨੂੰ।
ਵਿਰਾਸਤ ਖਾਲਸਾ ਜਾਣਾ।
ਨਹੀਂ ਨਹੀਂ, ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਣਾ ਫਿਰ।
ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਾਂਗੇ, ਫੇਰ ਦੇਖਦੇ ਆਂ ਵਿਰਾਸਤ ਖਾਲਸਾ ਜਾ ਕੇ ਆਵਾਂਗੇ। ਤੇ ਰੈਡੀ ਆ ਮੁੰਡੇ ਸਾਰੇ। ਵਾਹ ਜੀ ਵਾਹ, ਕਿਆ ਬਾਤ। ਮੱਥਾ ਟੇਕਣ ਜਾਂਦੇ ਆ ਜੀ। ਆਹ ਬੋਰਡ ਵੇਖੋ ਕਿੱਡਾ ਐਪ ਲੱਗਾ। ਮੱਥਾ ਟੇਕਣ ਜਾਂਦੇ ਆ, ਵੇਖੋ ਮਾਰਦੇ ਤੁਰੇ ਜਾਂਦੇ ਮੁੰਡੇ। ਚਲੋ
ਚੜਾਣ ਵਾਲੀ ਆ।
ਕੀ ਆ?
ਚੜਾਣ ਵਾਲੀ ਆ।
ਢਲਾਣ।
ਨੈਣਾ ਨੈਣਾ ਦੇਵੀ ਨੂੰ
ਹਾਂ, ਜਮਾ ਕਰਵਾ ਰਹੇ ਆ ਮੁੰਡੇ, ਫਿਰ ਜਾਂਦੇ ਆ ਮੱਥਾ ਟੇਕਣ, ਨਮਸਕਾਰ ਕਰਨ ਚੱਲਦੇ ਆ। ਸੋਲਾਂ ਸੌ ਤਰਾਨਵੇਂ ਨੰਬਰ ਟੋਕਨ ਲੈ ਲਿਆ ਮੁੰਡਿਆਂ ਨੇ। ਹਾਂ ਵੇਖ, ਬਾ ਹੁਣ ਮੱਥਾ ਟੇਕਣ ਜਾਂਦੇ ਆ। ਦੇਗ ਕਰਵਾ ਲਗੇ, ਦੇਗ ਕਰਵਾ ਲਗੇ ਬਈ ਸਾਰੇ ਜਣੇ। ਨਾਲ ਕਰਵਾ ਲਿਆ ਜੀ, ਮੱਥਾ ਟੇਕਣ ਜਾਂਦੇ ਆ ਹੁਣ। ਇੱਕ ਥਾਂ ਹੀ ਕਰਵਾ ਲਿਆ ਸਾਰਿਆਂ ਨੇ ਪੈਸੇ ਪਾ ਕੇ। ਹੁਣ ਜਾਂਦੇ ਨਮਸਕਾਰ ਕਰਨ। ਤੇ ਕੇ ਆ ਗਏ ਜੀ ਸਾਰੇ ਜਾਣੇ। ਆ ਬੈਠੇ ਆ, ਪ੍ਰਸ਼ਾਦ ਛਕ ਰਹੇ ਆ। ਆ ਥੱਲੇ ਬੈਠੇ ਆ। ਮੱਥਾ ਟੇਕ ਲਿਆ ਜੀ, ਜੋੜੇ ਲੈ ਲਿਆ ਤੇ Virast ey khalsa ਲਈ ਨੂੰ ਜਾਂਦੇ ਆ। ਦੇਖਦੇ ਆ ਕੀ ਬਣਦਾ ਉੱਥੇ ਜਾ ਕੇ, ਪਰਚੀਆਂ ਕਟਾਉਂਦੇ ਜਾ ਕੇ। Virast ey khalsa ਪਹੁੰਚ ਗਈ, ਦੇਖਦੇ ਆ ਪਰਚੀਆਂ ਕਟਾ ਕੇ। ਤੇ ਬਹੁਤ ਟਾਈਮ ਦੇ ਜੀ ਲਾਈਨ 'ਚ ਖੜੇ ਆ ਟਿਕਟਾਂ ਲੈਣ ਵਾਸਤੇ। ਦੇਖੋ ਕਿੰਨਾ ਕੁ ਟਾਈਮ ਲੱਗਦਾ। ਹੋਰ ਯਾਰ ਹਨਾ, ਕੋਈ ਨਹੀਂ, ਬਾਰਾਂ ਵਜੇ ਥੋੜੀ ਟਾਈਮ ਹੀ ਦੋ ਸਾਈਡ ਤੇ ਪੈੜੀਆਂ ਖਵਾ ਦਾਂਗਾ ਮੁੰਡਿਆਂ ਨੂੰ। ਦੀਪ ਉੱਥੇ ਉਹ ਖੜਾ ਵਿਚਾਰਾ, ਉਹਨੂੰ ਵੀ ਖਵਾਉਂਦੇ ਆ। ਸਹੀ ਆ ਨਿੰਮੇ?
ਇੱਕ ਨੰਬਰ ਆ,
ਇੱਕ ਨੰਬਰ ਆ।
ਪਰ ਉੱਲੀ ਲੱਗੀ ਥੋੜੀ।
ਹੂੰ ਜਪ ਕੀ ਹੋਇਆ ਵਾ?
ਆਲੂ ਭੋਰ ਵਾਲੀ ਵਿੱਚ
ਪੈਸੇ ਕਿੰਨੇ ਲੈ ਲਏ?
ਵੀਹਾਂ ਦੀ ਇੱਕ।
ਭਾਈ ਮਿਲ ਗਈ ਟਿਕਟ ਤੇ ਚੱਲਦੇ ਆ ਹੁਣ।
ਪੁੱਛਿਆ ਵੀ ਸੈੱਟ ਆ ਸਰੀਰ।
ਮੈਂ ਕਰਾਂਗਾ ਟਿਕਟਾਂ।
ਨਾ ਵਿੱਚ ਸੁਣੇ ਕਹੋ ਤੇ ਵਿੱਚ ਹੀ ਸਰ ਘਸੋੜਤਾ ਵਿੱਚ ਉਹਦੇ ਕੰਚ ਦੇ।
ਹੂੰ ਕਾਚੇ ਦੇ ਵਿੱਚ ਦੀ ਸਿਰ ਨਿਕਾਲਿਆ।
ਨਾ ਸੁਣੇ ਪੱਗ ਦਾ ਕੰਨ ਬੰਦ ਹੋਏ ਪਏ ਆ।
ਠੀਕ ਆ। ਤੇ ਬਾਈ ਜੀ ਕਿਵੇਂ ਆ ਰਹੇ ਭਾਈ?
ਪੂਰਾ ਵਧੀਆ ਮਾਹੌਲ ਆ ਬਾਬੇ।
ਬਹੁਤ ਟਾਈਮ ਬਹੁਤ ਲੱਗਾ ਨਾ ਆਪਾਂ ਨੂੰ ਟਿਕਟਾਂ ਕਟਾਉਣ ਤੇ।
ਟਾਈਮ ਤਾਂ ਜਿਹੜਾ ਲੱਗਣਾ ਸੀ ਤਾਂ ਸਵਾਦ ਆ, ਸਵਾਦ ਆ।
ਤੂੰ ਤਾਂ ਲਾਈਨ 'ਚ ਵੀ ਨਹੀਂ ਖੜਿਆ ਭੈਣ ਦੇ ਨੇ, ਇੱਕ ਵਾਰੀ ਵੀ ਨਹੀਂ ਖੜਿਆ, ਸਾਰੇ ਖੜੇ ਆ।
ਮਾਲ ਗਏ ਸੀ ਬਾਬੇ ਨਾਲ ਲੈ ਕੇ,
ਹੂੰ ਕਿਹਦੇ ਨਾਲ ਲੱਗਿਆ?
ਬਾਬੇ ਨਾਲ ਲੈ ਕੇ ਦਸਵੇਂ ਪਾਤਸ਼ਾਹ ਦਾ।
ਕਿਹੜੇ ਦਾ? ਦਸ ਮਿੰਟ। ਠੀਕ ਹੈ। ਲਓ ਜੀ ਆ ਗਏ ਉੱਪਰ ਜੀ।
ਲਓ ਬਾਈ, ਵੇਖ ਕੇ ਆਏ ਆ ਵਿਰਾਸਤ ਖਾਲਸਾ, ਬਹੁਤ ਵਧੀਆ ਵਿੱਚ ਲੋਕੇਸ਼ਨ ਆ, ਬਹੁਤ ਇਤਿਹਾਸ ਆ ਵਿੱਚ, ਵੇਖਣ ਵਾਲੀ ਚੀਜ਼ ਸੀਗੀ। ਅਸੀਂ ਤਾਂ ਵੈਸੇ ਵੇਖਿਆ ਤਿੰਨ ਚਾਰ ਵਾਰੀ ਆ, ਪਰ ਜਿਨ੍ਹਾਂ ਨੇ ਫਸਟ ਵਾਰ ਦੇਖਿਆ ਉਹਨਾਂ ਲਈ ਬਹੁਤ ਵਧੀਆ ਗੱਲ ਸੀ। ਦੀਪ, ਤੂੰ ਪਹਿਲੀ ਵਾਰ ਦੇਖਿਆ, ਕਿਵੇਂ ਲੱਗਾ?
ਮੇਰੇ ਵਰਗਿਆਂ ਨੇ।
ਦੀਪ ਨੇ ਪਹਿਲੀ ਵਾਰ ਦੇਖਿਆ
ਬਹੁਤ ਬਹੁਤ
ਹਾਂ, ਵਧੀਆ ਚੀਜ਼ ਸੀ, ਸਹੀ ਸੀ ਨਹੀਂ ਬਾਈ?
ਤੋਰਾ ਆ ਜਾਣਗੇ
ਹਾਂਜੀ ਹਾਂਜੀ,
ਸਾਰੇ ਆਂਦੇ ਵਧੀਆ ਲੱਗਿਆ ਕੇਰਾਂ ਦਾ।
ਪੂਰਾ, ਪਰ ਵੀਡੀਓ ਨਹੀਂ ਬਣਾਉਣ ਦਿੰਦੇ ਸੀ ਬਾਈ,
ਹੁਣ ਬਾਅਦ ਚਾਲੇ ਪਾਉਣੇ ਇੱਥੋਂ, ਹੁਣ ਜਾ ਕੇ ਟਰਾਲੇ ਕੋਲੇ, ਸਿੱਧਾ ਟਰਾਲੇ ਕੋਲੇ, ਉੱਥੇ ਫੋਟੋਗ੍ਰਾਫੀ ਅਲਾਉਡ ਨਹੀਂ।
ਹਾਂ, ਵੀਡੀਓ ਘੱਟ ਬਣਦਾ ਕਿਉਂਕਿ ਨਹੀਂ ਯੂਜ਼ ਨਹੀਂ ਕਰਨ ਦਿੰਦੇ ਫੋਨ ਉੱਥੇ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਵੀਡੀਓ ਨਹੀਂ ਬਣਾਉਣ।
ਇਧਰੋਂ
ਦੂਜੀ ਰੱਖੀ ਬੈਠਾ ਗਿਆ ਢੋਲੀ ਉੱਡ ਪਿਆ, ਹੁਣ ਤਾਂ ਆਪੇ ਉੱਡ ਜਾਣਾ।
ਮੱਥਾ ਟੇਕ ਕੇ ਤੇ ਵਿਰਾਸਤ ਖਾਲਸਾ ਘੁੰਮ ਫਿਰ ਕੇ ਆਪਾਂ ਇੱਥੇ ਆ ਗਏ ਆ, ਜਲੇਬੀਆਂ ਛਕਦੇ ਆ ਹੁਣ। ਵੀ ਤੇ ਨਿੰਮਾ ਲੈ ਕੇ ਸੇਵਾ ਸਾਰੀ ਠੀਕ ਆ ਨਿੰਮੇ ਨੇ ਕਿਉਂ ਬਾਈ? ਛਕ ਕੇ ਪ੍ਰਸ਼ਾਦਾ, ਜਲੇਬੀਆਂ, ਖੀਰ ਹੈ, ਚੌਲ। ਕਿਵੇਂ ਸੀ ਮੁੰਡੋ ਲੰਗਰ ਸੈੱਟ ਸੀ?
ਆਨੰਦ ਆ ਗਿਆ ਜਮਾ, ਮੈਂ ਕਿਹਾ ਬਾਈ ਯਾਰ
ਕਿਵੇਂ ਕਿਵੇਂ ਤੈਨੂੰ ਨਹੀਂ ਪਤਾ ਬਈ, ਉਹ ਵੀ ਖਾਦਾ ਹੀ ਆ ਬਈ।
ਕਿਵੇਂ ਸੀ ਬਾਈ ਪ੍ਰਸ਼ਾਦਾ ਲੰਗਰ? ਜਲੇਬੀਆਂ ਬਹੁਤ ਵਧੀਆ ਜਾਣਾ, ਕਿਆ ਬਾਤ ਹੋ ਗਈ, ਜਵਾਨ ਸਿਰਾ ਹੋ ਗਿਆ। ਹੁਣ ਵੀ ਡੱਕੇ ਮੈਂ ਫੁੱਲ ਤੇ ਸਾਰੇ ਖਾ ਪੀ ਕੇ ਟਰੈਕਟਰ ਕੋਲੇ ਆ ਗਏ ਆ।
ਇੱਧਰ ਹੀ ਆਣਾ ਓਏ।
ਹੁਣ ਆਪਾਂ ਲਾਈਟ ਜਗਾ ਕੇ ਟਰੈਕਟਰ 'ਚ ਬੋਰਡ ਹੈਗਾ ਆਪਣੇ ਕੋਲੇ ਥੋੜਾ ਜਿਹਾ ਗਾਂਹ ਖੜਾ ਕੇ ਤੇ ਬਲਬ ਬੁਲਬ ਜਗਾਉਂਦੇ ਆ, ਚਾਰਜਰ ਚੂਰਜਰ ਚੱਲਦੇ ਕਰਦੇ ਆ।
ਲਓ ਜੀ, ਹੁਣ ਕਰ ਰਹੇ ਆ ਬਿਜਲੀ ਦਾ ਪ੍ਰਬੰਧ। ਆਪਾਂ ਬੋਰਡ ਭਾ ਲਾਏ ਸੀ ਘਰੇ, ਉਹ ਹੁਣ ਬੋਰਡ ਲਿਆਂਦਾ ਨਵਾਂ ਤੇ ਨਾਲ ਹੀ ਬਲ- ਬਲਬ ਜਗਾ ਦੇਣਾ ਤੇ ਨਾਲ ਹੀ ਚਾਰਜਰ ਕਰ ਦੇਣਾ ਮੁੰਡੇ ਨੂੰ ਹੱਲ। ਧਰਮਪ੍ਰੀਤ ਸਿੰਘ ਮਿਸਤਰੀ ਲੱਗਿਆ ਵਾ ਹੁਣ, ਦੇਖੋ ਕੀ ਕਰਦਾ, ਪੂਰੇ ਲਾਉਂਦਾ ਕਿ ਨਹੀਂ।
ਹੂੰ
ਉਹ ਹੁਣ ਥਕਾਈ ਦੇਣਾ ਕਲਿੱਪ ਜਗਲੀ ਚ।
ਮਗਰ ਜੱਗਾ ਵੀ ਕਰ ਰਿਹਾ ਕੰਮ।
ਫੂਕ ਤਾਂ ਨਹੀਂ ਨਿਕਲਦਾ। ਉਹ ਵੀ ਜਗਾਤਾ ਬਲਬ, ਇਹਦੇ ਚਾਰਜਰ ਚੂਰਜਰ ਚਲਾ।
ਬਲਬ ਵੀ ਜਗਾਤਾ ਤੇ ਚਾਰਜਰ ਵੀ।
ਹਾਂ ਬਸ ਹੁਣ ਕੱਢ ਕੇ ਉਹਨੇ ਚੱਕ ਦਿਸਣ ਲੱਗ ਗਈ ਕੀੜੀ।
ਹੁਣ ਮੁੰਡੇ ਬੱਗ ਬਾਗਾ
ਤੂੰ ਕਹਿੰਦੇ ਕੀੜੀ ਨਹੀਂ ਦਿੰਦੀ ਸੀ। ਆਰਥ ਵਾਲੀ ਤਾਰ ਕੱਢ ਦੋ ਛੋਟੇ ਬਲਬਾਂ ਦੀ ਯਾਰ।
ਓਏ ਹਾਂ ਓਏ, ਅਰਥ ਵਾਲੀ ਤਾਰ ਲੈ ਕੇ ਆਈ।
ਛੱਡ ਦੇ ਵੀ ਪਤਾ।
ਨੈਣਾ ਦੇ ਵੀ ਜਾ ਇਹਨੂੰ ਹੁਣ ਤੇ ਆ ਕਿਵੇਂ
ਜਮਾ ਜਾਏ ਆ ਮੁੰਡੇ ਨੂੰ ਪੁੱਛੋ, ਨੈਣਾ ਦੇ ਜਾਣਾ।
ਕਿਵੇਂ ਜਾਣਾ ਏ?
ਬੱਸ ਕਰਾਤੀ ਅੱਜ ਤਾਂ।
ਨਹੀਂ ਤੁਰ ਕੇ ਜਾਣਾ ਕੱਲ ਨੂੰ ਸਾਡੇ ਨਾਲ?
ਨਹੀਂ, ਤੁਰ ਕੇ ਨਹੀਂ ਜਾਂਦੇ ਉਹਨਾਂ ਵਾਸਤੇ।
ਨਹੀਂ, ਕਿਵੇਂ ਕਿਵੇਂ
ਇੱਥੇ ਆ ਗਿਆ ਫਿਰ, ਇੱਥੇ ਆ ਗਿਆ
ਇਹ ਮੁੰਡਾ ਰਾਹ 'ਚ ਹੀ ਵੀਹ ਵਾਰੀ ਬੈਠਾ, ਵੀਹ ਵਾਰੀ ਪਾਣੀ ਪੀਤਾ ਇਹਨੇ, ਤੇ ਲੱਤਾਂ ਨੱਪਣ ਵਾਲੇ ਹੋਏ ਖੜੇ ਅਸੀਂ।
ਉਧਰੋਂ ਮਾਤਾ ਨੈਣਾ ਦੇਵੀ, ਮਾਤਾ ਨੈਣਾ ਦੇਵੀ ਕਹਿਣ ਲੱਗੇ ਵੀ ਤੂੰ ਨਾ ਆ, ਕੋਈ ਨਹੀਂ, ਮੈਂ ਤੇਰੇ ਕੋਲੇ ਆਉਂਗੀ ਤੇਰੇ ਮੈਂ ਤੇਰੇ ਕੋਲੇ ਆਉਂਗੀ ਟਾਈਮ ਕੱਢ ਕੇ।
ਅੱਗੇ ਤਾਂ ਡੱਡੂ ਬੋਲਦੇ ਹੁੰਦੇ ਆ, ਡੱਡੂ ਮਾਰੀ ਗਏ।
ਇਹਨੂੰ ਕੋਲਾ ਟੱਪੇ, ਕੋਲਾ ਟੋਪੇ ਦਾ ਬਹਾਨਾ ਲਾ ਕੇ ਪੌੜੀਆਂ ਚੜਾ ਲੈਣੂ ਮੈਂ।
ਹੈ ਓਏ, ਆਈ ਤੋਰੀ ਲਗਾ ਜਮਾ ਹੰਬਾ ਦੇ।
ਹੋਰ
ਜਮਾ ਕਿਰਾਂ ਮੈਨੂੰ ਕਿ ਢੂਈ ਦੇ ਬਾਲਾ
ਅੱਜ ਤਾਂ ਵੀ ਲੱਤਾਂ ਨਾ ਬੰਨ ਕੇ ਪੈਣਾ।
ਠੀਕ ਹੈ, ਚੱਲ ਕੋਈ ਨਹੀਂ, ਠੀਕ ਹੈ, ਚੱਲ ਖਾਓ ਪ੍ਰਸ਼ਾਦਾ ਪਾਣੀ, ਫਿਰ ਪੈਨੇ ਆ। ਠੀਕ ਆ,
ਪੈਂਦੇ ਆ ਪੈਂਦੇ ਹਰੇ ਨਹੀਂ ਪੈਂਦੇ ਅੱਜ।
ਗੇੜਾ ਕੱਢਣ ਆਏ ਆ ਜੀ ਮਾੜਾ ਜਿਹਾ ਗੁਰਦੁਆਰਾ ਸਾਹਿਬ ਲਈ।
ਨਹੀਂ ਕਰਦਾ ਹਰਿਆ ਨਹੀਂ।
ਹਾਂਜੀ, ਕਿਵੇਂ ਕਰ ਰਹੇ ਆ ਇੰਜੋਏ ਮੁੰਡੇ? ਕਿੱਧਰ ਗਏ ਦੀਪ ਤੇ ਉਹ ਗੱਲ? ਉਹ ਆਉਂਦੇ ਦੀਪ ਤੇ ਰਵੀ। ਹਾਂ, ਕੱਢਦੇ ਆ ਗੇੜਾ ਉਹ ਗੁਰੂ ਘਰ।
ਭਾਈ ਸੁਖਜੀਤ ਸਿੰਘ ਜੀ, ਭਾਈ ਸੁਖਜੀਤ ਸਿੰਘ ਜੀ, ਦੋਵੇਂ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ।
ਸਾਰੇ ਕਰਕੇ ਇੰਜੋਏ ਤੇ ਘੁੰਮ ਫਿਰ ਕੇ ਮੇਲੇ ਨੂੰ ਤੇ ਆ ਗਿਆ ਟਰਾਲੇ ਦੇ ਵਿੱਚ, ਤੇ ਹੁਣ ਬਸ ਸੌਂਨੇ ਆ। ਤੇ ਆ ਪਤਾ ਨਹੀਂ ਕੀ ਕਿਵੇਂ ਨਿੰਮੇ।
ਕੀ ਕਹਿਣਾ ਨਿੰਮਿਆ? ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ?
ਹਾਂ, ਹੁਣ ਫਿਲਹਾਲ ਸੌਂਨੇ ਆ, ਕਰਦੇ ਨੈਕਸਟ ਵਲੌਗ ਦੇ ਨਾਲ
ਸਮਾਪਤੀ। ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ, ਮਿਲਦੇ ਆ ਨੈਕਸਟ ਵਲੌਗ ਦੇ ਨਾਲ ਤੇ ਇੱਥੇ ਹੀ ਕਰਦੇ ਵਲੌਗ ਦੀ ਸਮਾਪਤੀ। ਧੰਨਵਾਦ ਜੀ। ਹੋਰ ਨਿੰਮੇ ਕੀ ਕਹਿਣਾ ਚਾਹੋਗੇ?
ਕੌਣ ਦੀ ਉਹ ਨਹੀਂ।
ਹੈਂ?